ਆ ਪੰਜਾਬ ਪੁਲਿਸ ਦੀ ਗੱਡੀ ਆ ਭਰਾਵੋ ਇਹ ਪੰਜਾਬ ਆ ਮੈਂ ਖਨੌਰੀ ਦੀ ਗੱਲ ਨਹੀਂ ਕਰਦਾ ਮੈਂ ਹਰਿਆਣੇ ਦੀ ਗੱਲ ਨਹੀਂ ਕਰਦਾ ਕਿਹੜੀ ਕਰਪੂਤ ਤੇ ਉੱਤਰੀ ਹੋਈ ਐ ਪੰਜਾਬ ਸਰਕਾਰ ਪੰਜਾਬ ਦਾ ਪ੍ਰਸ਼ਾਸਨ ਆ ਗੱਲ ਦਾ ਖਾਮਾ ਹੈ ਇਹ ਕੱਲਾ ਖਨੌਰੀ ਦੇ ਬਾਡਰ ਤੇ ਨਹੀਂ ਲੱਗਿਆ ਇਹ ਪਿੰਡ ਪਿੰਡ ਲੱਗੂਗਾ ਦੇਖੋ ਬਣਵਾ ਰਹੇ ਇਹਨਾਂ ਦਾ ਇਹ ਥੋਡੀਆਂ ਸੜਕਾਂ ਤੇ ਥੋਡੇ ਘਰਾਂ 'ਤੇ ਥੋਡੇ ਘਰਾਂ 'ਚ ਆਲ ਹੋਣਗੇ ਭਾਈ ਇਹ ਇਹ ਲੋਕੋ ਤੁਸੀਂ ਘਰਾਂ ਤੋਂ ਨਾ ਨਿਕਲਿਆ ਤੁਸੀਂ ਦਿੱਲੀ ਦੀਆਂ ਗੱਲਾਂ ਛੱਡੋ ਹਰਿਆਣੇ ਦੀ ਗੱਲ ਛੱਡੋ ਪਿੰਡਾਂ ਦੀਆਂ ਸੜਕਾਂ ਤੇ ਲਾਉਣ ਵਾਸਤੇ ਰੋੜ ਕੇ ਥੋੜੇ ਅੱਗੇ ਕਰਨ ਵਾਸਤੇ ਲਿਆਂਦਾ ਹੋਇਆ ਆ ਇਹ ਭਗਮੰਤਮਾਨ ਦੀ ਸਰਕਾਰ ਆ ਇੱਥੇ ਦੀ ਪੰਜਾਬ ਪੁਲਿਸ ਇਹ ਖੰਨੇ ਹੋਣਾ ਕਰਕੇ ਬਣਾਏ ਨੇ ਬਾਈ ਨਿਕਲਣਾ ਪਊਗਾ ਕਿਹਨਾਂ ਤੋਂ ਵੱਡੇ ਪੰਦਰ ਤੇ ਇਕੱਲੇ ਇਕੱਲੇ ਬੰਦੇ ਨੂੰ ਵੱਡੇ ਪੰਦਰ ਤੇ ਵਿਰੋਧ ਕਰਨਾ ਪਊਗਾ ਲੋਕੋ ਆ ਤੁਹਾਡੇ ਵਾਸਤੇ ਪਿੰਡਾਂ ਚ ਰੋੜ ਕੇ ਤੁਹਾਡੇ ਮੂਹਰੇ ਕਰਨ ਵਾਸਤੇ ਲਿਆਂਦੇ ਪੰਜਾਬ ਪੁਲਿਸ ਆ ਆ ਗੱਡੀ ਸਾਡੇ ਕੋਲ ਦੀ ਨਹੀਂ ਜੰਗੀ ਅੱਜ ਗੱਡੇ ਦਾ ਵਿਰੋਧ ਕਰੇ ਅੱਜੇ ਬਣਵਾ ਆਜਾ ਥੱਪਾ ਆ ਬਿਲਡਿੰਗ ਪੱਤਾ ਪਿਆ ਹਜੇ ਇਹ ਪ੍ਰਧਾਨ ਦੀ ਸੈਂਟਰ ਦੀ ਸਰਕਾਰ ਦੀ ਚਾਹ ਸੈਂਟਰ ਦੀ ਸਰਕਾਰ ਦੀ ਨਹੀਂ ਕੋਈ ਇਹ ਪੰਜਾਬ ਸਰਕਾਰ ਚੋਣ ਕਮਿਸ਼ਨਰ ਦੇ ਕਹਿਣ ਤੇ ਜੋਗ ਨਾ ਕਰਦੇ ਸਾਡਾ ਡੈਮੋਕਰੇਟ ਆ ਕਰਮ ਆ ਉਹਨੂੰ ਡੈਮੋਕਰੇਟ ਤਰੀਕਾ ਜਿਹੜਾ ਕਾਨੂੰਨ ਆ ਤਾਂ ਨਹੀਂ ਬਈ ਕਹਿੰਦਾ ਇਹ ਉਸੇ ਰਾਤ ਚੱਲ ਰਹੇ ਨੇ ਮਤਲਬ ਕਿ ਜਿਹੜੀ ਸੈਂਟਰ ਦੀ ਸਰਕਾਰ ਹੈ ਉਸ ਰਾਤ ਤੇ ਨਹੀਂ ਬਈ ਹਕੇ ਰਾਤ ਤੇ ਕੌਣ ਕਹਿੰਦਾ ਉਹੀ ਹੈ ਤੁਹਾਡਾ ਪ੍ਰੇਖਾ ਹੋ ਸਕਦਾ ਹੈ ਉਹੀ ਹੈ ਉਹਨੇ ਤਾਂ ਉਹਨੇ ਰੋਡ ਨਾਲੇ ਨਹੀਂ ਬਣਾਏ ਇਹਨਾਂ ਨੇ ਰੋੜਨ ਵਾਲੇ ਬਣਾਏ ਨੇ ਦੇ ਆ ਬਣਾ ਕੇ ਲੈ ਇਹਨੇ ਅਸੀਂ ਗੱਡੀ ਮੈਂ ਦੇਖੀ ਆ ਇਹ ਪੰਜਾਬ ਦਾ ਪੁਲਿਸ ਦਾ ਅਧਿਕਾਰੀ ਬੈਠਿਆ ਦੇ ਇਹ ਧਿਆਨ ਦੇਣਾ ਬੜਾ ਧਿਆਨ ਭਾਈ ਉਹ ਗੱਡੀ ਕਰ ਬਾਕੀ ਗੱਡੀ ਖਤ ਹੋ ਜਾ